ਕਾਟੋ ਕਲੇਸ਼ ਨਹੀਂ, ਕਾਸਟ ਕਲੇਸ਼ Congress ਦੇ ਵਿੱਚ ਪਿਆ ਹੋਇਆ ਨਜ਼ਰ ਆ ਰਿਹਾ।
पंजाब का प्रधान भी अपर कास्ट से, प्रधान का सी एल पी लीडर भी अपर कास्ट से।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ।
यार हम कहाँ जाएं, ये लोग कहाँ जाएंगे?
ਹੁਣ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ ਹੋ ਰਹੀਆਂ ਨੇ, ਉਹ ਸਾਨੂੰ ਵੀ ਥੋੜ੍ਹਾ ਦੁੱਖ ਲੱਗਦਾ, ਪਰ ਮੈਂ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਕੋਈ ਗਲਤ ਨਹੀਂ ਸਮਝਦਾ। ਹੁਣ ਸਾਡੇ ਪ੍ਰਧਾਨ ਜੀ ਨੇ ਕਿਹਾ ਸੀ ਅੱਸੀ ਸੀਟਾਂ ਅਸੀਂ ਨਵੇਂ ਚਿਹਰੇ ਨੂੰ ਦੇਵਾਂਗੇ।
ਮੈਨੂੰ ਕਿਹਾ ਉਹਨਾਂ ਨੇ, ਕਹਿੰਦੇ ਉਣੱਤਰ ਨਹੀਂ ਇਕਹੱਤਰ ਹੋਣਗੀਆਂ, ਨੌਜਵਾਨਾਂ ਨੂੰ ਟਿਕਟਾਂ ਮਿਲਣਗੀਆਂ।
ਬਾਈ ਜੀ, ਸਾਨੂੰ ਤਾਂ ਕੋਈ ਬਜ਼ੁਰਗ ਲੀਡਰ ਚਾਹ ਪਿਲਾ ਕੇ ਰਾਜੀ ਨਹੀਂ, ਸਾਨੂੰ ਤਾਂ ਗੇਟ ਤੋਂ ਮੋੜ ਦਿੰਦੇ ਨੇ।
Congress ਪਾਰਟੀ ਕਪਿਲ ਸ਼ਰਮਾ ਦੇ ਲਾਫਟਰ ਚੈਲੰਜ ਜਿਹੜਾ ਸ਼ੋਅ ਹੈ ਉਸ ਮੋਡ ਚੱਲ ਰਹੀ ਸੀ। ਬਾਰਾਂ ਪੰਜ ਅੜਤਾਲੀ ਛਾਤੀਆਂ ਗੋਲੀਆਂ ਚ ਵੱਜੀਆਂ।
ਇਹਨਾਂ ਦੇ ਮੈਂ ਤਾਂ ਪੈਰੀ ਹੱਥ ਵੀ ਲਾ ਦੂੰਗਾ ਜਿੰਨੇ ਵੱਡੇ ਲੀਡਰ ਨੇ ਕਿ ਬਾਈ ਬਸ ਕਰੋ, ਹੁਣ ਸਾਡੇ ਵੱਲ ਹੀ ਦੇਖ ਲਓ, ਸਾਡੇ ਵੱਲ ਦੇਖ ਕੇ ਸ਼ਰਮ ਕਰ ਲਓ। ਕਹਿਣਾ ਚਾਹੁੰਦਾ, ਇਹ ਸਾਡੀ Congress ਬਹੁਤ ਪਾਕ ਸਾਫ ਤੇ ਪਵਿੱਤਰ Congress ਆ, ਕਿਰਦਾਰ ਵਾਲੇ ਬੰਦੇ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਜੋ ਵੀ ਸਾਡੀ ਪਾਰਟੀ ਦੇ ਵਿੱਚ ਨੇ, ਪ੍ਰਗਟ ਸਿੰਘ ਨੇ, ਕਈ ਬੜੇ ਬਹੁਤ ਦਿੱਗਜ ਨੇਤਾ ਨੇ। ਹੁਣ ਜੇ ਇੱਕ ਕਾਸਟ ਦੇ ਲੀਡਰ ਨੂੰ ਲੱਗਦਾ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਤੇਤੀ ਪਰਸੈਂਟ ਜਿਹੜੀ ਵੋਟ ਸ਼ੇਅਰ ਹੈ ਉਹ ਕਿਤੇ ਸਾਡੇ ਤੋਂ ਓਹਲਾ ਨਾ ਹੋ ਜਾਵੇ, ਆਹ ਜਿਹੜਾ ਬਿਆਨ ਸੀਗਾ ਇਹਨੇ ਸਾਡੇ ਤੇ ਜਿਹੜੇ ਉੱਤੇ ਵਾਲੇ ਸੀ ਉਹਨਾਂ 'ਚ ਫਿੱਕ ਪਾਤੀ।
ਲੱਗਦਾ ਰਾਜਾ ਵੜਿੰਗ ਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ।
ਬੀਜੇਪੀ ਆਪਣਾ ਜੋ ਉਹਨਾਂ ਦੀ ਆਰਐਸਐਸ ਦੀ ਨੀਤੀਆਂ ਨੇ ਉਹ ਲਾਗੂ ਕਰਨ ਦੇ ਵਿੱਚ ਕਾਮਯਾਬ ਹੋਊਗੀ ਜੇ ਅਸੀਂ ਇਦਾਂ ਹੀ ਲੜਦੇ ਰਹੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। Congress ਪਾਰਟੀ ਬਿਲਕੁਲ ਆਪਣੇ ਸੁਭਾਅ ਦੇ ਅਨੁਸਾਰ ਚੋਣਾਂ ਤੋਂ ਪਹਿਲਾਂ ਆਪਣੇ ਕਾਟੋ ਕਲੇਸ਼ ਦੇ ਲਈ ਜਾਣੀ ਜਾਂਦੀ ਹੈ। ਆਪਸੀ ਖਿੱਚੋਤਾਣ Congress ਦੀ ਕੋਈ ਛੁਪੀ ਹੋਈ ਨਹੀਂ, ਇਹ ਜੱਗ ਜ਼ਾਹਰ ਹੈ। ਪਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਤੋਂ ਬਿਲਕੁਲ ਪਹਿਲਾਂ ਜੇ ਗੱਲ ਕਰਿਆ ਜਾਵੇ ਤਾਂ ਇਸ ਵਾਰ ਕਾਟੋ ਕਲੇਸ਼ ਨਹੀਂ, ਕਾਸਟ ਕਲੇਸ਼ Congress ਦੇ ਵਿੱਚ ਪਿਆ ਹੋਇਆ ਨਜ਼ਰ ਆ ਰਿਹਾ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ ਸ਼ਡਿਊਲ ਕਾਸਟ ਤੇ ਜਨਰਲ ਕੈਟਾਗਰੀ। ਹਾਲਾਂਕਿ ਉਹ ਵਿਵਾਦ ਕੀ ਹੈ, ਗੱਲਬਾਤ ਕਰਾਂਗੇ। ਐਸਸੀ ਕਮਿਊਨਿਟੀ ਦੀ ਮੀਟਿੰਗ ਦੇ ਵਿੱਚ ਚਰਨਜੀਤ ਚੰਨੀ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀ। ਮੇਰੇ ਨਾਲ ਨੌਜਵਾਨ ਆਗੂ ਨੇ, NSUI ਪੰਜਾਬ ਦੇ ਪ੍ਰਧਾਨ ਈਸ਼ਰਪ੍ਰੀਤ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਈਸ਼ਰ ਬਾਈ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਹੱਸ ਰਹੇ ਹੋ?
ਨਹੀਂ, ਉਹ ਤੁਸੀਂ ਇੰਟਰੋਡਕਸ਼ਨ ਨਹੀਂ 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 ਹਾਸਾ ਨਹੀਂ ਯਾਰ, ਤੁਸੀਂ ਇੰਟਰੋਡਕਸ਼ਨ ਇਦਾਂ ਹੀ ਦਿੱਤੀ ਨਾ ਜੀ, ਤੇ ਸਹੀ ਵੀ ਹੈਗੀ ਆ, ਪਰ ਜੋ ਅਸੀਂ ਅੰਦਰੋਂ ਦੇਖਦੇ ਆ ਨਾ, ਜਾਂ ਫਿਰ ਜੋ ਸਾਡੀ ਗੁੜਤੀ ਆ, ਅਸੀਂ ਨੌਜਵਾਨ ਆ, ਸ਼ਾਇਦ ਹਜੇ ਤੱਕ ਉਹ ਕਰੂਡ ਪੋਲੀਟੀਸ਼ੀਅਨ ਨਹੀਂ ਬਣੇ, ਪਰ ਸਾਡੀ ਗੁੜਤੀ ਇਹ ਹੈ ਕਿ ਮਾਨਸ ਕੀ ਜਾਤ ਸਭੇ ਏਕ, ਹਨਾ, ਕਿ ਏਕ ਜਾਤ ਏਕ ਸਾਰਾ ਕੁਝ ਧਰਮ ਆ, ਹਨਾ, ਉਹ ਸਾਡੀ ਗੁੜਤੀ ਆ।
ਹਾਸਾ ਆ ਰਿਹਾ ਵਾ Congress ਦੀ? ਹੂੰ ਹੂੰ ਹੂੰ
ਹੁਣ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ ਹੋ ਰਹੀਆਂ ਨੇ, ਉਹ ਸਾਨੂੰ ਵੀ ਥੋੜ੍ਹਾ ਦੁੱਖ ਲੱਗਦਾ, ਪਰ ਦਿੱਕਤ ਇਹ ਹੈ ਕਿ ਜੋ ਦਿਖਾਇਆ ਜਾ ਰਿਹਾ ਉਹ ਹੈ ਨਹੀਂਗਾ।
ਮੈਂ ਪਿਛਲੇ ਅਗਰ ਦੋ ਤਿੰਨ ਦਿਨ ਦਾ ਜ਼ਿਕਰ ਕਰਾਂ ਤਾਂ ਕਾਂਗਰਸ ਪਾਰਟੀ ਕਪਿਲ ਸ਼ਰਮਾ ਦੇ ਲਾਫਟਰ ਚੈਲੰਜ ਜਿਹੜਾ ਸ਼ੋਅ ਹੈ ਉਸ ਮੋਡ ਚੱਲ ਰਹੀ ਸੀ। ਬਾਰਾਂ ਪੰਜ ਅੜਤਾਲੀ, ਛਾਤੀਆਂ ਗੋਲੀਆਂ ਚ ਵੱਜੀਆਂ, ਬਹੁਤ ਸਾਰੀਆਂ ਤੁਹਾਡੇ ਪ੍ਰਧਾਨ ਸਾਹਿਬ ਦੀਆਂ ਵੀਡੀਓ ਸੀ, ਪਰ ਇੱਕਦਮ ਸੀਰੀਅਸ ਮੋਡ ਦੇ ਵਿੱਚ ਕਾਂਗਰਸ ਦਾ ਆ ਜਾਣਾ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਵੀਡੀਓ ਦਾ ਵਾਇਰਲ ਹੋਣਾ, ਉਸ ਤੋਂ ਪਹਿਲਾਂ ਰਾਜਾ ਵੜਿੰਗ ਦਾ ਬਿਆਨ ਆ ਜਾਣਾ, ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਚਰਨਜੀਤ ਚੰਨੀ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਪ੍ਰਧਾਨਗੀ ਦੀ ਕੁਰਸੀ ਤੇ ਅੱਪਰ ਕਾਸਟ ਹੈ, ਐਲਓਪੀ ਦੀ ਕੁਰਸੀ ਤੇ ਅੱਪਰ ਕਾਸਟ ਹੈ, ਜਨਰਲ ਸੈਕਟਰੀ ਅੱਪਰ ਅੱਪਰ ਕਾਸਟ ਹੈ, ਮਹਿਲਾ ਕਾਂਗਰਸ ਅੱਪਰ ਕਾਸਟ ਹੈ, ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਇਹ ਬਿਆਨ ਨੂੰ, ਇਹ ਪਹਿਲੀ ਗੱਲ ਤਾਂ ਜਿਹੜੀ ਵੀਡੀਓ ਵਾਇਰਲ ਹੋਈ ਹੈ, ਕਹਿਣਾ ਚਾਹੁੰਦਾ ਇਹ ਸਾਡੀ ਕਾਂਗਰਸ ਬਹੁਤ ਪਾਕ ਸਾਫ ਤੇ ਪਵਿੱਤਰ ਕਾਂਗਰਸ ਆ, ਕਿਰਦਾਰ ਵਾਲੇ ਬੰਦੇ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਜੋ ਵੀ ਸਾਡੀ ਪਾਰਟੀ ਦੇ ਵਿੱਚ ਨੇ, ਪ੍ਰਗਟ ਸਿੰਘ ਨੇ, ਕਈ ਬੜੇ ਬਹੁਤ ਦਿੱਗਜ ਨੇਤਾ ਨੇ ਜਿਹੜੇ ਕਿਰਦਾਰਾਂ ਵਾਲੇ ਨੇਤਾ ਨੇ, ਹਨਾ। ਅਸੀਂ ਵੀ ਆਪਣੀ ਜਵਾਨੀਆਂ ਲਾਤੀਆਂ ਤੇ ਕੋਈ ਵੀਡੀਓ ਉਹੋ ਜਿਹੀ ਵਾਇਰਲ ਨਹੀਂ ਹੋਈ। ਜਿਹੜੀ ਗੱਲ ਦੂਜੀ ਤੁਸੀਂ ਕਹਿ ਰਹੇ ਹੋ, ਮੈਂ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਕੋਈ ਗਲਤ ਨਹੀਂ ਸਮਝਦਾ, ਹਨਾ। ਹੁਣ ਮੈਂ ਐਨਐਸਯੂਆਈ ਦਾ ਪੰਜਾਬ ਦਾ ਪ੍ਰਧਾਨ ਹੈ, ਮੈਂ ਤਾਂ ਵਿਦਿਆਰਥੀ ਦੀ ਗੱਲ ਕਰੂੰਗਾ ਨਾ, ਹਨਾ। ਮਹਿਲਾ ਕਾਂਗਰਸ ਹੈ ਜਿਹੜੀ, ਉਹ ਮਹਿਲਾ ਕਾਂਗਰਸ ਮਹਿਲਾਵਾਂ ਦੀ ਗੱਲ ਕਰੂਗੀ। ਉਹ ਜਿਹੜੀ ਮੀਟਿੰਗ ਹੈ ਉਹ ਇਹ ਐਸਸੀ ਵਿੰਗ ਦੀ ਮੀਟਿੰਗ ਸੀਗੀ, ਉਹਦੇ ਵਿੱਚ ਹੋਰ ਕੀ ਗੱਲ ਹੋਣੀ ਚਾਹੀਦੀ ਸੀਗੀ? ਉਹਦੇ ਵਿੱਚ ਪਹਾੜੇ ਤਾਂ ਪੜਾਉਣੇ ਨਹੀਂ ਚਾਹੀਦੇ ਸੀਗੇ, ਉਹਦੇ ਵਿੱਚ ਇਹ ਤਾਂ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਗੋਲੀਆਂ ਵਾਲੇ ਪਾਸੇ ਜਾਂਦੇ ਹਾਂ ਜਾਂ ਗੋਲੀਆਂ ਛਾਤੀਆਂ ਦੇ ਵੱਜੀਆਂ। ਉਹਦੇ ਵਿੱਚ ਕੀ ਕਹਿਣਾ ਚਾਹੀਦਾ ਸੀਗਾ ਕਿ ਐਸਸੀ ਵਿੰਗ ਦੇ ਵਿੱਚ ਜਿਹੜੀਆਂ ਕਮੀਆਂ ਨੇ ਜਾਂ ਐਸਸੀ ਵਿੰਗ ਦੀਆਂ ਕਮੀਆਂ ਕਿੱਦਾਂ ਠੀਕ ਹੋਣੀਆਂ ਚਾਹੀਦੀਆਂ ਨੇ। ਚਰਨਜੀਤ ਸਿੰਘ ਚੰਨੀ ਨੂੰ ਜੇ ਉਹਨਾਂ ਨੂੰ ਲੱਗਦਾ ਆ ਕਿ ਹਾਂ ਭਾਈ ਜਿਹੜੇ ਤਿੰਨ ਉੱਤੇ ਵਾਲੇ ਅਹੁਦੇ ਨੇ ਉਹਨਾਂ ਤੇ ਕੋਈ ਫੇਰ ਬਦਲ ਹੋਣਾ ਚਾਹੀਦਾ, ਉਹਨਾਂ ਦੇ ਦਿਲ ਦੀ ਭਾਵਨਾ ਸੀਗੀ ਜੋ। ਅੱਛਾ, ਉਹ ਇਹ ਵੀ ਨਹੀਂ ਸੀਗਾ ਕਿ ਪਾਰਟੀ ਪਲੇਟਫਾਰਮ ਨਹੀਂ ਸੀਗਾ, ਉਹ ਪਾਰਟੀ ਦੀ ਉਹ ਮੀਟਿੰਗ ਸੀਗੀ,
ਨੈਸ਼ਨਲ ਕਨਵੀਨਰ ਬੈਠੇ ਸੀ ਐਸਸੀ ਡਿਪਾਰਟਮੈਂਟ ਦੇ।
ਸਰ, ਉਹਨਾਂ ਦੇ ਮੂਹਰੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਸੀਗੀ। ਹੁਣ ਸਾਡਾ ਜੇ ਕੋਈ ਦਿੱਲੀ ਤੋਂ ਇਹੋ ਜਿਹਾ ਬੰਦਾ ਆਉਂਦਾ, ਅਸੀਂ ਤਾਂ ਕਹਿੰਦੇ ਆ ਜੀ ਤੁਸੀਂ ਤਾਂ ਨੌਜਵਾਨਾਂ ਨੂੰ ਟਿਕਟਾਂ ਦਿਓ, ਤੁਸੀਂ ਨੌਜਵਾਨਾਂ ਨੂੰ ਵਰਤੋ ਨਾ, ਕੱਲੇ ਰੈਲੀਆਂ ਵਾਸਤੇ ਨੌਜਵਾਨ ਨਾ ਰੱਖੋ, ਨੌਜਵਾਨਾਂ ਨੂੰ ਟਿਕਟਾਂ ਵੀ ਦਿਓ। ਫਿਰ ਮਹਿਲਾ ਵੀ ਕਹਿੰਦੀਆਂ ਨੇ, ਫਿਰ ਜੇ ਇੰਟੈਕ ਵੀ ਇਦਾਂ ਹੀ ਕਹਿੰਦੀ ਹੈ, ਸੇਵਾ ਦਲ ਵੀ ਇਦਾਂ ਹੀ ਕਹਿੰਦਾ ਕਿ ਸਾਡੀ ਨੁਮਾਇੰਦਗੀ ਅੱਗੇ ਕਰੋ।
ਬਿਲਕੁਲ।
ਹਰ ਬੰਦੇ ਨੂੰ ਚਾਹੀਦਾ ਕਿ ਸਾਡਾ ਅਸੀਂ ਆਪਣੇ ਹੱਕ ਸੱਚ ਦੀ ਗੱਲ ਕਰੇ। ਜੇ ਚਰਨਜੀਤ ਸਿੰਘ ਚੰਨੀ ਜੇ ਇਹੋ ਜਿਹੀ ਗੱਲ ਕਰਤੀ ਫਿਰ ਉਹ ਚ ਮਾੜਾ ਕੀ ਆ?
ਹੂੰ
ਮੈਨੂੰ ਮਾੜਾ ਸਮਝਾਓ ਉਹ ਚ ਕੀ ਆ?
ਪਰ ਪਰਸੈਪਸ਼ਨ ਤਾਂ ਹੋਰ ਬਣ ਗਈ ਨਾ, ਤੁਸੀਂ ਸਮਝ ਰਹੇ ਹੋ ਇਹ ਪਰਦੇ ਦੇ ਪਿੱਛੇ ਕਿਹੜੀ ਪਰਸੈਪਸ਼ਨ ਬਣ ਗਈ ਇਹ ਤਾਂ ਤੁਸੀਂ ਦੇਖਦੇ ਹੋ ਨਾ।
ਨਹੀਂ ਨਹੀਂ ਸਰ,
ਕਾਂਗਰਸ ਦਾ ਪਹਿਲਾਂ ਤਾਂ ਕਾਟੋ ਕਲੇਸ਼ ਰਹਿੰਦਾ, ਹੁਣ ਤਾਂ ਕਾਸਟ ਕਲੇਸ਼ ਹੋ ਗਿਆ।
ਨਹੀਂ ਨਹੀਂ ਕੋਈ ਕਾਸਟ ਕਲੇਸ਼ ਨਹੀਂ, ਇਹ ਕਾਸਟ ਕਲੇਸ਼ ਬਣਾਇਆ ਜਾ ਰਿਹਾ ਉਹਨਾਂ ਵੱਲੋਂ। ਬਣਾ ਦੇਖੋ ਉਹ ਅੰਦਰਲੇ ਹੀ ਬੰਦੇ ਨੇ, ਹੁਣ ਵੀਡੀਓ ਬਿਲਕੁਲ ਅੰਦਰਲੇ ਨੇ।
ਕੌਣ ਕੌਣ ਬਣਾ ਤੁਹਾਡੇ ਤੁਹਾਡੇ ਅੰਦਰ?
ਹੁਣ ਵੀਡੀਓ ਤੁਸੀਂ ਤਾਂ ਵਾਇਰਲ ਕਰੀ ਨਹੀਂ, ਹਨਾ, ਉਹ ਵੀਡੀਓ ਤਾਂ ਕਿਸੇ ਹੋਰ ਨੇ ਵਾਇਰਲ ਕਰੀ ਹੈ। ਅੱਛਾ, ਉਹ ਵੀਡੀਓ ਸ਼ੁਕਰ ਕਰੋ ਕਿ ਵਾਇਰਲ ਹੋ ਗਈ, ਉਹਦੇ ਵਿੱਚ ਕਾਸਟਿਜ਼ਮ ਦੀ ਤਾਂ ਗੱਲ ਹੀ ਨਹੀਂ ਹੋ ਰਹੀ, ਉਹ 'ਚ ਤਾਂ ਅਪਰ ਕਾਸਟ ਇੱਕ ਦੇਖੋ, ਜਾਂ ਤਾਂ ਫਿਰ ਅਸੀਂ ਇਹ ਜਿਹੜੀ ਜਾਤੀ ਜਨਗਣਨਾ ਸਾਡਾ ਰਾਹੁਲ ਗਾਂਧੀ ਜੀ ਕਹਿੰਦੇ ਆ, ਜਾਂ ਤਾਂ ਅਸੀਂ ਉਹਨਾਂ ਨੂੰ ਹੀ ਗਲਤ ਕਹਿ ਦਈਏ। ਜਦੋਂ ਸਾਡੇ ਖੜਗੇ ਜੀ ਨੇ, ਖੜਗੇ ਜੀ ਕਿਹੜੇ ਬੈਕਗ੍ਰਾਉਂਡ ਤੋਂ ਆਉਂਦੇ ਨੇ, ਸਾਨੂੰ ਉਹ ਵੀ ਦੇਖਣਾ ਚਾਹੀਦਾ। ਤੇ ਇਹ ਜੀ ਜਿਹੜੀ ਰਾਜਨੀਤੀ ਆ, ਇਹ ਜੀ ਰਾਜਨੀਤੀ ਸੈਕੂਲਰਿਜ਼ਮ ਦੀ ਰਾਜਨੀਤੀ ਤਾਂ ਕਰੀ ਕਾਂਗਰਸ ਨੇ ਹੈ। ਤੇ ਐਸਸੀ ਵਿੰਗ ਦੇ ਵਿੱਚ ਇੱਕ ਲੀਡਰ ਉੱਠ ਕੇ ਇਹ ਗੱਲ ਕਹਿ ਰਿਹਾ ਕਿ ਜੀ ਹਾਂਜੀ, ਇਹ ਕੋਈ ਝੂਠ ਤਾਂ ਹੈ ਨਹੀਂਗਾ। ਐਲਓਪੀ ਸਾਡੇ ਅਪਰ ਕਾਸਟ ਦੇ ਨੇ, ਪ੍ਰਧਾਨ ਸਾਡੇ ਅਪਰ ਕਾਸਟ ਦੇ ਨੇ, ਹਨਾ? ਸਗੋਂ ਮੈਂ ਵੀ ਇੱਕ ਜੇ ਉਹਦੇ ਵਿੱਚ ਨਾਮ ਪਹਿਲਾਂ ਅਖਬਾਰ ਨੇ ਲਿਖਤਾ ਸੀ, ਮੈਂ ਵੀ ਮੰਨਦਾ ਕਿ ਮੈਂ ਵੀ ਮੇਰਾ ਨਾਮ ਵੀ ਅਪਰ ਕਾਸਟ ਚ ਆ ਜਾਂਦਾ।
ਹਾਂ
ਤੇਤੀ ਪਰਸੈਂਟ ਵੋਟਾਂ ਦੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਜੇ ਉਹਨਾਂ ਨੂੰ ਨੁਮਾਇੰਦਗੀਆਂ ਨਹੀਂ ਦੇ ਰਹੇ, ਫਿਰ ਉਹ ਤਾਂ ਗਲਤੀ Congress ਦੀ ਹੈ ਨਾ ਇਲੈਕਸ਼ਨ ਦੇ ਕੋਲ ਆ ਕੇ।
ਹੂੰ ਤੁਹਾਨੂੰ ਮੇਰੇ ਕੰਪਲੀਟ ਕਰ।
ਪਰ ਮੈਨੂੰ ਲੱਗਦਾ ਕਿ ਇਹ ਗਲਤੀ ਪੂਰੀ ਹੋਊਗੀ, ਇਹ ਗਲਤੀ ਨੂੰ ਸਹੀ ਵੀ ਕੀਤਾ ਜਾਊਗਾ ਨਾ।
ਹੂੰ
ਇਹ ਤਾਂ ਨਹੀਂ ਹੈਗਾ ਨਾ ਕਿ ਰਾਹੁਲ ਗਾਂਧੀ ਜੀ ਨੇ ਕਹਿ ਹੀ ਦਿੱਤਾ। ਅੱਛਾ, ਚਰਨਜੀਤ ਸਿੰਘ ਚੰਨੀ ਜੀ ਨੂੰ ਮੁੱਖ ਮੰਤਰੀ ਕਿਉਂ ਲਾਇਆ ਸੀਗਾ? ਇਹੀ ਦੇਖਦੇ ਹੋਏ ਲਾਇਆ ਸੀਗਾ ਨਾ ਕਿ ਤੇਤੀ ਪਰਸੈਂਟ ਵੋਟ ਸ਼ੇਅਰ ਹੈ, ਕਿ ਜੇ ਚਰਨਜੀਤ ਸਿੰਘ ਚੰਨੀ ਜੀ ਨੂੰ ਲਾਤਾ, ਇਹ ਕਾਬਲੀਅਤ ਦੇਖ ਕੇ ਲਾਇਆ ਗਿਆ ਸੀਗਾ, ਕੋਈ ਇਦਾਂ ਦਾ ਨਹੀਂ ਚੱਕ ਕੇ ਲਾ ਦਿੱਤਾ ਸੀਗਾ। ਬੀਜੇਪੀ ਤਾਂ ਕਿਸੇ ਨੂੰ ਵੀ ਚੱਕ ਕੇ ਲਾ ਦਿੰਦੀ ਹੈ, ਤਾਂ ਉਹ ਤਾਂ ਹੀ ਲਾਇਆ ਗਿਆ ਸੀ ਨਾ ਕਿ ਵੋਟ ਸ਼ੇਅਰ Congress ਲੈ ਸਕੇ। ਹੁਣ ਜੇ ਇੱਕ ਕਾਸਟ ਦੇ ਲੀਡਰ ਨੂੰ ਲੱਗਦਾ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਤੇਤੀ ਪਰਸੈਂਟ ਜਿਹੜੀ ਵੋਟ ਸ਼ੇਅਰ ਹੈ ਉਹ ਕਿਤੇ ਸਾਡੇ ਤੋਂ ਓਹਲਾ ਨਾ ਹੋ ਜਾਵੇ, ਜੇ ਉਹਨੇ ਇਹ ਗੱਲ ਕਰਤੀ ਫਿਰ ਕੀ ਮਾੜਾ? ਹੁਣ ਜੇ ਮੈਂ ਗੱਲ ਕਰਦਾ ਕਿ ਯੂਥ ਨੂੰ ਟਿਕਟਾਂ ਦਿਓ, ਪੱਚੀ ਪੱਚੀ ਛੱਬੀ ਛੱਬੀ ਸਾਲਾਂ ਦੇ ਐਮਐਲਏ ਬਣ ਗਏ ਸੀ ਆਮ ਆਦਮੀ ਪਾਰਟੀ ਦੇ, ਹੁਣ ਜਿਹੜੇ ਪੰਜਾਹ ਪੰਜਾਹ ਸੱਠ ਸੱਠ ਸਾਲਾਂ ਦੇ ਉਹ ਤਾਂ ਮੈਨੂੰ ਹੀ ਗਲਤ ਕਹਿਣਾ। ਹੁਣ ਸਾਡੇ ਪ੍ਰਧਾਨ ਜੀ ਨੇ ਕਿਹਾ ਸੀ ਅੱਸੀ ਸੀਟਾਂ ਅਸੀਂ ਨਵੇਂ ਚਿਹਰੇ ਨੂੰ ਦੇਵਾਂਗੇ।
ਮੈਨੂੰ ਕਿਹਾ ਉਹਨਾਂ ਨੇ, ਕਹਿੰਦੇ ਉਣੱਤਰ ਨਹੀਂ ਇਕਹੱਤਰ ਹੋਣਗੀਆਂ, ਨੌਜਵਾਨਾਂ ਨੂੰ ਟਿਕਟਾਂ ਮਿਲਣੀਆਂ।
ਬਾਈ ਜੀ, ਸਾਨੂੰ ਤਾਂ ਕੋਈ ਬਜ਼ੁਰਗ ਲੀਡਰ ਚਾਹ ਪਿਲਾ ਕੇ ਰਾਜੀ ਨਹੀਂ, ਸਾਨੂੰ ਤਾਂ ਗੇਟ ਤੋਂ ਮੋੜ ਦਿੰਦੇ ਨੇ। ਅਸੀਂ ਜੇ ਕਿਸੇ ਦੇ ਹਲਕੇ 'ਚ ਮੱਥਾ ਟੇਕਣ ਚੱਲ ਜਾਈਏ ਨਾ, ਫਤਿਹਗੜ੍ਹ ਸਾਹਿਬ ਹੁਣ ਸਭਾ ਸੀਗੀ, ਜੇ ਦੋ ਦਿਨ ਉੱਥੇ ਚੱਲ ਜਾਈਏ, ਨਾਗਰਾ ਸਾਹਿਬ ਨੇ ਤਾਂ ਸਾਡੇ ਵੱਲ ਦੇਖ ਦੇਖ ਕੇ ਕਚੀਚੀਆਂ ਲਈ ਜਾਂਦੇ ਸੀਗੇ।
ਵੱਡੀ ਗੱਲ ਕਹਿ ਰਹੇ ਹੋ ਨਾਂ ਲੈ ਕੇ।
ਸਰ, ਉਹੀ ਤਾਂ ਬਿਆਨ ਦੇ ਰਹੇ ਆ ਨਾ, ਉਹੀ ਆਹੀ ਤਾਂ ਕਹਿ ਰਹੇ ਆ।
ਹਾਂ
ਮੰਨ ਲਓ ਨਾ ਕਿ ਅਸੀਂ ਜੇ ਮੰਨ ਲਓ ਕਿਤੇ ਹੋਰ ਚੱਲ ਜਾਈਏ, ਸੱਤਰ ਅੱਸੀ ਜਿਹੜੀ ਸੀਟਾਂ ਦੀ ਉਹ ਗੱਲ ਸੀਗੀ ਨਾ, ਕਹਿਣ ਦਾ ਭਾਵ ਸੀ ਇਹ ਗੱਲਾਂ ਅੰਦਰੂਨੀਆਂ ਹੁੰਦੀਆਂ ਨੇ। ਹੁਣ ਚੰਨੀ ਸਾਹਿਬ ਨੇ ਵੀ ਅੰਦਰੂਨੀ ਗੱਲ ਕੀਤੀ ਸੀਗੀ, ਹੋਰ ਵੀ ਪਾਰਟੀ ਦੀ ਗੱਲਾਂ ਹੁੰਦੀਆਂ ਸੀ। ਮੈਂ ਤੁਹਾਨੂੰ ਮੈਂਬਰ ਪਾਰਲੀਮੈਂਟ ਦੀ ਸੀਟ ਦੇ ਵਿੱਚ ਦੱਸਦਾ, ਮੈਂਬਰ ਪਾਰਲੀਮੈਂਟ ਦੇ ਆਮ ਆਦਮੀ ਪਾਰਟੀ ਦੇ ਨਾਲ ਅਲਾਈਅੰਸ ਦੀ ਗੱਲ ਚੱਲ ਰਹੀ ਸੀਗੀ, ਹਨਾ? ਉਸ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਜੀ ਵੀ ਸੀਗੇ। ਰਾਹੁਲ ਗਾਂਧੀ ਜੀ ਨੇ ਅੰਦਰ ਸਾਰਿਆਂ ਨੇ ਕਿਹਾ ਜੀ ਅਸੀਂ ਅਲਾਈਅੰਸ ਨਹੀਂ ਕਰਨਾ ਚਾਹੁੰਦੇ। ਰਾਹੁਲ ਗਾਂਧੀ ਜੀ ਨੇ ਕਿਹਾ ਜੀ ਬਾਹਰ ਤੁਸੀਂ ਮੀਡੀਆ ਤੇ ਕੁਝ ਨਹੀਂ ਬੋਲਣਾ, ਬਾਹਰ ਕੋਈ ਗੱਲ ਨਹੀਂ ਆਈ, ਪਰ ਉਹ ਅਲਾਈਅੰਸ ਹੋਇਆ ਨਹੀਂ। ਉਹ ਅੰਦਰੂਨੀ ਗੱਲਾਂ ਹੁੰਦੀਆਂ ਨੇ। ਹੁਣ ਜਿਹੜੀ ਅੱਸੀ ਚਿਹਰਿਆਂ ਵਾਲੀ ਟਿਕਟ ਗੱਲ ਸੀਗੀ, ਜਿਹੜੇ ਨੌਜਵਾਨ ਨੇ ਉਹ ਤਾਂ ਹਜੇ ਇਸ ਤਾਂ ਉੱਗਣਾ ਆ, ਜਿਹੜੇ ਉੱਗ ਹਟੇ ਨੇ ਉਹ ਪਹਿਲਾਂ ਹੀ ਸਾਡੇ ਮਗਰ ਦਾਤੀਆਂ ਲੈ ਕੇ ਖੜੇ ਨੇ ਕਿ ਉੱਗ ਕੇ ਤਾਂ ਦਿਖਾਓ। ਅੱਸੀ ਟਿਕਟਾਂ ਸਾਨੂੰ ਸਾਨੂੰ ਦੱਸ ਦਿੰਦੇ ਕਿ ਭਾਈ ਤੁਸੀਂ ਆਹ ਹਲਕੇ ਤੋਂ ਲੜਨਾ ਆ, ਅਸੀਂ ਤਿਆਰੀ ਕਰੀਏ। ਮੈਂ ਬਾਈ ਸੂਬੇ ਦਾ ਪ੍ਰਧਾਨ ਆ, ਹਨਾ, ਇੰਨੀ ਵੱਡੀ ਮੇਰੇ ਕੋਲ ਜ਼ਿੰਮੇਵਾਰੀ ਆ, ਅਸੀਂ ਇੰਨੇ ਵੱਡੇ ਵੱਡੇ ਅੰਦੋਲਨ ਲੜ ਲਏ, ਮੈਂ ਕੋਈ ਘਰੇ ਤਾਂ ਬੈਠਿਆ ਨਹੀਂ ਰਹਿੰਦਾ, ਹਨਾ। ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੰਨਾ ਵੱਡਾ ਅੰਦੋਲਨ ਹੋਇਆ, ਅਸੀਂ ਮਿਹਨਤ ਨਾਲ ਅੱਗੇ ਆਏ ਆ ਆਮ ਪਰਿਵਾਰਾਂ ਦੇ ਮੁੰਡੇ। ਫਿਰ ਉਹੀ ਤਾਂ ਆਹ ਜਿਹੜਾ ਬਿਆਨ ਸੀਗਾ, ਇਹਨੇ ਸਾਡੇ ਤੇ ਜਿਹੜੇ ਉੱਤੇ ਵਾਲੇ ਸੀ ਉਹਨਾਂ 'ਚ ਫਿੱਕ ਪਾਤੀ।
ਤੁਹਾਨੂੰ ਲੱਗਦਾ ਰਾਜਾ ਵੜਿੰਗ ਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ ਸੀ?
ਦੇਖੋ ਮੇਰੇ ਹਿਸਾਬ ਦੇ ਯਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੂਜੇ ਨੰਬਰ ਦੇ ਕਤਾਰ ਦੇ ਲੀਡਰ ਨੇ, ਹਨਾ, ਉਹ ਰਾਜਸਥਾਨ ਦੇ ਇੰਚਾਰਜ ਨੇ।
ਕਤਾਰ ਦੇ ਲੀਡਰ
ਸਾਡੇ ਪ੍ਰਧਾਨ ਜੀ ਦਾ ਤੇ ਉਹਨਾਂ ਦਾ ਹੀ ਸੁਖਜਿੰਦਰ ਰੰਧਾਵਾ ਜੀ ਨੇ ਕਿਹਾ ਸੀ ਕਿ ਨਹੀਂ ਹੋ ਸਕਦਾ ਇਦਾਂ। ਮੈਨੂੰ ਤਾਂ ਚਲੋ ਇਹ ਬਿਆਨ ਦਾ ਬਹੁਤ ਵਧੀਆ ਗੱਲ ਹੈ ਕਿ ਅੱਸੀ ਚਿਹਰਿਆਂ ਨੂੰ ਟਿਕਟਾਂ ਮਿਲਾਂਗੇ, ਪਰ ਸਾਹਿਬ ਸਾਨੂੰ ਦੱਸ ਵੀ ਤਾਂ ਦੇਣ ਨਾ ਕਿ ਮਿਲਣਗੀਆਂ ਕਿੱਥੋਂ।
ਤੁਹਾਡੇ ਤਾਂ ਫੇਵਰ ਦੇ ਨੇ।
ਸਾਨੂੰ ਹਲਕੇ ਵੀ ਦੱਸ ਦੇਣ ਨਾ, ਸਾਲ ਇਲੈਕਸ਼ਨ ਨੂੰ ਰਹਿ ਗਿਆ।
ਹੂੰ
ਬਾਈ, ਸਾਡੇ ਨੌਜਵਾਨਾਂ ਤੋਂ ਹੁਣ ਲਾਠੀਆਂ ਡੰਡੇ ਪਰਚੇ ਹੋਰ ਨਹੀਂ ਪਵਾਏ ਜਾਣੇ।
ਹੂੰ
ਢੂਈ ਅਕੜ ਗਈ ਜਦੋਂ ਪੁਲਿਸ ਡਾਂਗ ਮਾਰਦੀ ਆ ਨਾ, ਸਾਡੇ ਤੇ ਤਾਂ ਪਰਚੇ ਨੇ, ਅਸੀਂ ਕਿਹੜਾ ਅੰਦਰ ਛੁਪ ਲੁੱਕ ਕੇ ਬਹਿ ਗਏ, ਅਸੀਂ ਕਿਹੜਾ ਕਿਸੇ ਨਾਲ ਸਮਝੌਤੇ ਕਰ ਲਏ, ਅਸੀਂ ਤਾਂ ਸ਼ਰੇਆਮ ਵੱਜਦੇ ਆ ਹਿੱਕਾਂ 'ਚ।
ਹੂੰ
ਚਾਹੇ ਉਹ ਯੂਨੀਵਰਸਿਟੀ, ਸਾਡੇ ਤਾਂ ਲੜਾਈ ਸਟੇਟ ਨਾਲ ਵੀ ਸੀ, ਸੈਂਟਰ ਨਾਲ ਵੀ ਸੀਗੀ।
ਹੂੰ
ਹੁਣ Congress ਦੀ ਸਰਕਾਰ ਆਉਣੀ ਹੀ ਚਾਹੀਦੀ ਹੈ। ਉਸ ਤੋਂ ਪਹਿਲਾਂ ਜੋ ਕਾਟੋ ਕਲੇਸ਼ ਹੋਣਾ ਹੋ ਜਵੇ, ਪਰ ਇੱਕ ਸਹੀ ਲੀਡਰਸ਼ਿਪ, ਇੱਕ ਸਹੀ ਨੇਤਰਤਵ, ਇੱਕ ਗੁਲਦਸਤੇ ਦੇ ਵਾਂਗ ਜਿਹਦੇ ਵਿੱਚ ਯੂਥ ਵੀ ਹੋਵੇ, ਜਿਹਦੇ ਵਿੱਚ ਐਸਸੀ ਵੀ ਹੋਵੇ, ਜਿਹਦੇ ਵਿੱਚ ਮਹਿਲਾ ਕਾਂਗਰਸ ਵੀ ਹੋਵੇ ਤੇ ਜਿਹਦੇ ਵਿੱਚ ਸਾਡੇ ਸਾਨੂੰ ਰਾਹ ਦਿਖਾਉਣ ਵਾਲੇ ਸਾਡੇ ਜਿਹੜੇ ਪੁਰਾਣੇ ਨੇਤਾ ਨੇ ਉਹ ਵੀ ਹੋਣ।
ਹੂੰ ਮੇਰੇ ਕੋਲ ਸਵਾਲ ਬਹੁਤ ਨੇ, ਪਹਿਲਾਂ ਮੈਂ ਭੁੱਲ ਨਾ ਜਾਵਾਂ। ਇੱਕ ਗੱਲ ਹੈ, ਤੁਸੀਂ ਅੱਜ ਇਹ ਸਟੋਰੀ ਲਾਈ ਹੋਈ ਹੈ, ਕਹਿੰਦੇ ਕੋਈ ਵੱਡੇ ਖਾਸ ਘਰਾਣੇ ਨਹੀਂ, ਉੱਠੇ ਆ ਪਿੰਡਾਂ ਬਸਤੀਆਂ ਤੋਂ। ਇਹ ਕਿਹਨੂੰ ਦਿਖਾਉਣਾ ਚਾਹੁੰਦੇ ਹੋ? Isharpreet ਦਾ ਇਹ ਕਹਿਣ ਦਾ ਮਕਸਦ ਕੀ ਹੈ?
ਭਾਜੀ, ਇਹ ਕਹਿਣ ਦਾ ਸਾਡਾ ਦਾ ਮਕਸਦ ਹੈ, ਇੱਕ ਤਾਂ ਸਾਨੂੰ ਮਾਣ ਆ,
ਹੂੰ Proud to be Punjabi.
Proud to be Punjabi. ਇੱਕ ਮਹਿਲਾ ਵਾਲੇ ਸਾਨੂੰ ਮੱਥੇ ਟੇਕਦੇ ਆ, ਜਿਹੜੇ ਪਾਪਾਸ ਬॉय ਨੇ ਨਾ, ਜਾਂ ਜਿਹੜੇ ਕਹਿੰਦੇ ਸਾਡਾ ਡੈਡੀ ਦਾ ਮੰਤਰੀ ਆ, ਉਹ ਅਸੀਂ ਮਿਹਨਤ ਨਾਲ ਇੱਥੇ ਤੱਕ ਪਹੁੰਚੇ ਆ।
ਹਾਂ ਹਾਂ ਪਾਪਾਸ ਬੋਏ ਹੈ Congress ਹਾਂ ਹੂੰ
ਬਹੁਤ ਨੇ ਭਾਜੀ, ਬਹੁਤ ਨੇ, ਉਹ ਅਸੀਂ ਮਿਹਨਤਾਂ ਨਾਲ ਇੱਥੇ ਪਹੁੰਚੇ ਆ।
ਹੂੰ
ਅਸੀਂ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ।
ਹੂੰ
ਉਹ ਤਾਂ ਹੀ ਜਗ੍ਹਾ ਬਣਾਈ ਹੈ ਨਾ ਕਿਉਂਕਿ ਅਸੀਂ ਕਿਸੇ ਦਾ ਪੱਲਾ ਨਹੀਂ ਫੜਿਆ, ਅਸੀਂ ਸਮਝੌਤੇ ਨਹੀਂ ਕਰੇ।
ਕੀ ਨਹੀਂ ਕੀਤੇ ਈਸ਼ਰ, ਕੁਝ ਕਲੀਅਰ ਕਰ ਦਿਓ।
ਨਹੀਂ ਦੇਖੋ, ਮੈਂ ਤਾਂ ਕਰੇ ਨਹੀਂ, ਅਸੀਂ ਤਾਂ ਸਿੱਧਾ ਹਿੱਕਾਂ 'ਚ ਵੱਜੇ ਹਾਂ।
ਹਾਂ ਹਾਂ
ਜਦੋਂ ਵੀ ਕੋਈ ਵੀ ਗੱਲ ਸੀਗੀ ਅਸੀਂ ਕਹਿੰਦੇ ਕਿ ਨਹੀਂ ਜੀ ਸਾਡਾ ਇਹ ਸਹੀ ਹੈ, ਇਹ ਗਲਤ ਆ, ਅਸੀਂ ਉਹ ਵਿਚਾਰਧਾਰਾ ਤੇ ਚੱਲੇ ਹਾਂ।
ਹੂੰ ਹੂੰ
ਤਾਂ ਅਸੀਂ ਕਹਿੰਦੇ ਕਿ ਅਸੀਂ ਆਮ ਘਰਾਂ ਚੋਂ ਨਿਕਲੇ ਹਾਂ, ਸਾਡੀ ਆਪਣੀ ਕੋਈ ਹਸਤੀ, ਸਾਡਾ ਖੌਫ ਦਿਖਿੰਦਾ ਹਸਤੀਆਂ ਚੋਂ, ਸਾਡਾ ਖੌਫ ਦਿਖਦਾ ਜਿਹੜੇ ਵੱਡੇ ਵੱਡੇ ਨੇ, ਉਹਨਾਂ ਨੂੰ ਲੱਗਦਾ ਕਿ ਯਾਰ ਇਹ ਮੂਹਰੇ ਨਾ ਆ ਜਾਣ।
ਹੂੰ
ਇਹੀ ਗੱਲ ਆ, ਇਹੀ ਗੱਲ ਮੈਨੂੰ ਲੱਗਦਾ ਚਰਨਜੀਤ ਸਿੰਘ ਚੰਨੀ ਦੀ ਜੀ ਦੀ ਹੋਣੀ ਹੈ।
ਚੰਨੀ ਤੋਂ ਵੀ ਕਿਸੇ ਨੂੰ ਪ੍ਰੋਬਲਮ ਆ, ਇੰਟਰਨਲੀ ਐਲਰਜੀ ਹੈ?
ਦੇਖੋ, ਕੱਲਾ ਚੰਨੀ ਸਾਹਿਬ ਤੋਂ ਨਹੀਂ ਆ, Congress ਪਾਰਟੀ ਦੇ ਵਿੱਚ ਭਾਜੀ ਭਰਮਾਰ ਆ ਲੀਡਰਾਂ ਦੀ।
ਹੂੰ
ਇਹ ਤੁਸੀਂ ਜੇ ਕਿਰਦਾਰਾਂ ਦੀ ਗੱਲ ਕਰੋ ਨਾ, ਕਿਰਦਾਰਾਂ ਦੀ, ਇਸ ਪਾਰਟੀ ਦੇ ਵਿੱਚ ਇਹ ਇਹ ਜਿਹੇ ਲੀਡਰ ਨੇ ਜਿਨ੍ਹਾਂ ਨੇ ਆਪਣੀ ਜਵਾਨੀ ਦੇਸ਼ ਪ੍ਰਤੀ ਲਾਈ ਹੈ।
ਹੂੰ ਹੂੰ
ਸਰਦਾਰ ਪ੍ਰਗਟ ਸਿੰਘ, ਤੁਸੀਂ ਛੋਟੀ ਗੱਲ ਨਹੀਂ ਹੈ, ਇੰਡੀਆ ਟੀਮ ਦੇ ਹਾਕੀ ਦੇ ਰਹੇ ਨੇ।
ਹੂੰ ਤਿਰੰਗਾ, ਤਿਰੰਗੇ ਨੂੰ ਰਿਪਰੈਜ਼ੈਂਟ ਕਰਿਆ।
ਚਰਨਜੀਤ ਸਿੰਘ ਚੰਨੀ ਮਿਊਨਿਸਪਲ ਕਾਰਪੋਰੇਸ਼ਨ ਤੋਂ ਐਮਸੀ ਤੋਂ ਸੀਐਮ ਤੱਕ ਗਏ ਨੇ।
ਹਾਂ
ਅਸੀਂ NSUI ਦੇ ਪ੍ਰਧਾਨ ਮੈਂ ਹਲਕੇ ਤੋਂ ਸ਼ੁਰੂ ਕੀਤਾ ਸੀਗਾ, ਅੱਜ ਮੈਂ ਪੰਜਾਬ ਦਾ ਪ੍ਰਧਾਨ ਹਾਂ। ਬਹੁਤ ਸਾਰੇ ਸਾਡੇ ਪਾਰਟੀ ਦੇ ਜੇ ਪ੍ਰਧਾਨ ਦੀ ਤੁਸੀਂ ਰਾਜਾ ਵੜਿੰਗ ਜੀ ਦੀ ਗੱਲ ਕਰੋ, ਇੱਕ ਬਹੁਤ ਆਮ ਪਰਿਵਾਰ ਚੋਂ ਉੱਠ ਕੇ ਇੱਥੇ ਤੱਕ ਆਏ ਨੇ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ।
ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ।
ਕਹਿਣ ਦਾ ਭਾਵ ਇਹ ਹੈ ਕਿ ਜੋ ਇਹ ਵੀਡੀਓ ਦਿਖਾਈ ਜਾ ਰਹੀ ਹੈ ਗਲਤ ਆ, ਇਹ ਵਾਇਰਲ ਨਹੀਂ ਹੋਣੀ ਚਾਹੀਦੀ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਫੋਨਾਂ ਨੂੰ ਤੁਸੀਂ ਪਾਰਟੀ ਲੈਵਲ ਦੇ ਵਿੱਚ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਆ। ਇਹ ਮੈਂ ਵੀ ਆਪਣੀ ਮੀਟਿੰਗਾਂ ਦੀ ਤੁਹਾਨੂੰ ਗੱਲ ਦੱਸਦਾ ਕਿ ਭਾਈ ਤੁਸੀਂ ਫੋਨ ਹੈ ਜਿਹੜੀ ਰਿਕਾਰਡਿੰਗ ਨਾ ਕਰੋ, ਕਿਉਂਕਿ ਉਸ ਮੀਟਿੰਗ ਪਰਿਵਾਰ ਦੇ ਵਿੱਚ ਹੁਣ ਆਪਾਂ ਬੈਠੇ ਹਾਂ, ਪਰਿਵਾਰ ਦੇ ਵਿੱਚ ਸੌ ਗੱਲਾਂ ਹੋ ਜਾਣੀਆਂ ਨੇ, ਮਾਂ ਪਿਓ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪੁੱਤ ਪਿਓ ਦੀਆਂ ਗੱਲਾਂ ਹੋ ਜਾਂਦੀਆਂ ਨੇ, ਉਹ ਗੱਲਾਂ ਘਰ ਕੰਧਾਂ 'ਚ ਹੀ ਰਹਿਣੀਆਂ ਚਾਹੀਦੀਆਂ ਨੇ।
ਹੂੰ ਹੂੰ
ਆਪਾਂ ਜੇ ਇਹਨੂੰ ਪਰਿਵਾਰ ਕਹਿੰਦੇ ਆ ਨਾ, ਫਿਰ ਪਰਿਵਾਰ ਦੇ ਵਿੱਚ ਸ਼ਕਨ ਨੂੰ ਕਿੱਥੋਂ ਸ਼ਕਨ ਕਿੱਥੋਂ ਜੰਮ ਪਏ?
ਅੱਛਾ, ਰਾਜਾ ਵੜਿੰਗ ਤਿੰਨ ਡੀਆਂ ਦਾ ਜ਼ਿਕਰ ਕਰਦੇ ਹੁੰਦੇ ਸੀ, ਡਿਸਪਲਿਨ, ਤਾਂ ਤਾਂ ਮੀਟਿੰਗ 'ਚ ਭੰਗ ਹੋ ਗਿਆ।
ਹਾਂਜੀ,
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਜਾਂ ਇਹ ਵੀਡੀਓ ਕੋਈ ਗਿਣੀ ਮਿਥੀ ਤਰੀਕੇ ਦੇ ਨਾਲ ਬਣਾਈ ਗਈ ਹੈ ਔਰ ਟੈਕਨੀਕਲੀ ਵਾਇਰਲ ਕਰ ਦਿੱਤੀ ਗਈ ਹੈ?
ਪਹਿਲਾਂ ਤੁਸੀਂ ਇਹਦੇ ਵਿੱਚ ਕਸੂਰ ਕਿਹਦਾ ਗਿਣ ਰਹੇ ਹੋ, ਮੈਨੂੰ ਇਹ ਦੱਸੋ।
ਮੈਂ ਤਾਂ ਤੁਹਾਤੋਂ ਪੁੱਛ ਰਿਹਾ ਜੀ, ਲੋਕ ਤੁਹਾਤੋਂ ਜਾਣਨਾ ਚਾਹੁੰਦੇ ਨੇ।
ਮੈਂ ਮੈਨੂੰ ਕਿਸੇ ਦਾ ਕਸੂਰ ਨਹੀਂ ਲੱਗ ਰਿਹਾ।
ਹੂੰ
ਇੱਕ ਵੱਡਾ, ਮੰਨ ਲਓ ਕਿ ਇੱਕ ਵੱਡਾ ਘਰ ਦਾ ਸਦੱਸਿਆ ਉੱਥੇ ਆਇਆ ਸੀਗਾ, ਜਿਹਦੇ ਕੋਲ ਜ਼ਿੰਮੇਵਾਰੀ ਸੀਗੀ, ਜਿਹੜਾ ਬਦਲਾਵ ਕਰ ਸਕਦਾ ਸੀ।
ਹੂੰ ਹੂੰ
ਇੱਥੇ ਦੇ ਨੇਤਰਤਵ ਨੇ ਉਹਨੂੰ ਆਪਣੀ ਗੱਲਾਂ ਦੱਸੀਆਂ, ਠੀਕ ਹੈ ਕਿ ਜੀ ਕਿ ਸਾਨੂੰ ਇਹ ਇਹ ਪ੍ਰੋਬਲਮ ਆ।
ਹੂੰ
ਦੋਨਾਂ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ, ਹਨਾ ਜੀ?
ਹੂੰ
ਉਹਦਾ ਵੀ ਕੋਈ ਕਸੂਰ ਨਹੀਂ, ਉਹ ਐਸਸੀ ਕਮਿਸ਼ਨ ਦਾ ਚੇਅਰਮੈਨ ਸੀਗਾ, ਇਧਰੋਂ ਇਹ ਐਸਸੀ ਦੇ ਲੀਡਰ ਸੀਗੇ, ਉਹਨਾਂ ਨੇ ਆਪਣੀ ਗੱਲਾਂ ਕਰੀਆਂ, ਉਹ ਬਾਹਰ ਚਲੇ ਗਏ।
ਹਾਂ ਹੂੰ
ਦਿੱਕਤ ਤਾਂ ਉੱਥੇ ਆਈ ਹੈ ਨਾ ਜਦੋਂ ਵੀਡੀਓ ਵਾਇਰਲ ਹੋਈ ਹੈ। ਉਹ ਵੀਡੀਓ ਚਰਨਜੀਤ ਸਿੰਘ ਚੰਨੀ ਜੀ ਨੇ ਤਾਂ ਵਾਇਰਲ ਕਰੀ ਨਹੀਂ।
ਹੂੰ
ਉਹ ਵੀਡੀਓ ਵਾਇਰਲ ਕਿਹਨੇ ਕਰੀ ਹੈ? ਇਹ ਪ੍ਰਧਾਨ ਜੀ ਨੂੰ ਦੇਖ ਕੇ ਉਸ ਬੰਦੇ ਨੂੰ ਸਸਪੈਂਡ ਕਰਨਾ ਚਾਹੀਦਾ ਪਾਰਟੀ ਤੋਂ, ਕਿ ਸਾਡੀ ਘਰ ਦੀਆਂ ਗੱਲਾਂ ਬਾਹਰ ਜਾਣ ਲੱਗ ਗਈਆਂ।
ਹੂੰ ਹੂੰ ਹੂੰ
ਇਹ ਤਾਂ ਸਟ੍ਰੈਟਜੀਜ਼ ਹੁੰਦੀਆਂ ਨੇ ਨਾ, ਇਹ ਤਾਂ ਗੇਮ ਪਲੇ ਹੁੰਦਾ, ਇੱਕ ਸਟ੍ਰੈਟਜੀਜ਼ ਹੁੰਦੀਆਂ ਨੇ ਕਿ ਇਹ ਸਟ੍ਰੈਟਜੀਜ਼ ਦੇ ਨਾਲ ਕਿੱਦਾਂ ਆਪਾਂ ਲੜਾਈ ਜਿੱਤਣੀ ਹੈ।
ਤੁਸੀਂ ਰਾਜਾ ਵੜਿੰਗ ਦੇ ਬਿਆਨ ਸੁਣੇ ਕੱਲ? ਉਹ ਕਹਿੰਦੇ ਚਰਨਜੀਤ ਚੰਨੀ ਤਾਂ ਐਵੇਂ ਕਹਿ ਨਹੀਂ ਸਕਦੇ, ਉਹ ਸੀ ਡਬਲਿਊ ਸੀ ਦੇ ਮੈਂਬਰ ਨੇ, ਉਹ ਉਹ ਦੋ ਵਾਰ ਹਾਰਨ ਦੇ ਬਾਵਜੂਦ ਵੀ ਕਾਂਗਰਸ ਨੇ ਉਹਨਾਂ ਨੂੰ ਉਹ ਬਣਾਇਆ, ਮੈਂਬਰ ਪਾਰਲੀਮੈਂਟ ਬਣਾਇਆ। ਤਾਂ ਲੱਗਦਾ ਨਹੀਂ ਕੋਈ ਕੋਈ ਚੀਜ਼ਾਂ ਨੂੰ ਜਸਟੀਫਿਕੇਸ਼ਨ ਦਿੱਤੀ ਗਈ ਹੈ?
ਸਰ, ਮੈਨੂੰ ਮੈਂ ਉਹ ਬਿਆਨ ਸੁਣਿਆ ਨਹੀਂ, ਠੀਕ ਹੈ ਜੀ, ਪਰ ਹਾਰ ਜਿੱਤ ਤਾਂ ਇੱਕ ਪੋਲਿਟਿਕਸ 'ਚ ਚੱਲਦੀ ਰਹਿੰਦੀ ਹੈ।
ਹੂੰ
ਪੋਲਿਟਿਕਸ ਦੇ ਵਿੱਚ ਹਾਰ ਜਿੱਤ ਨਹੀਂ ਹੁੰਦੀ, ਵਿਚਾਰਧਾਰਾ ਦੀ ਲੜਾਈ ਹੁੰਦੀ ਹੈ।
ਹੂੰ
ਇੱਕ ਵਿਚਾਰਧਾਰਾ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਸਿਖਰ ਤੱਕ ਲੈ ਕੇ ਜਾਣਾ, ਉਹ ਲੜਾਈ ਹੁੰਦੀ ਹੈ, ਹਨਾ?
ਹੂੰ
ਜੇ ਆਪਾਂ ਕਹਿ ਦਿੰਦੇ ਹਾਂ ਕਿ ਭਗਤ ਸਿੰਘ ਹੁਣਾਂ ਨੇ ਜੇ ਰੈਵੋਲਿਊਸ਼ਨਰੀ ਸੀਗੇ, ਉਹਨਾਂ ਦੀ ਤਾਂ ਮੌਤ ਹੋ ਗਈ ਸੀਗੀ, ਕਿ ਆਪਾਂ ਭਗਤ ਸਿੰਘ ਨੂੰ ਹਾਰਿਆ ਮੰਨਾਂਗੇ?
ਹੂੰ ਹੂੰ
ਉਸ ਤੋਂ ਬਾਅਦ ਉਹਦੇ ਵਿਚਾਰ ਦੇ ਨਾਲ ਕਿੱਦਾਂ ਮਾਵਾਂ ਦੇ ਪੁੱਤ ਘਰਾਂ ਤੋਂ ਉੱਠ ਉੱਠ ਕੇ ਉਹਨਾਂ ਦੇ ਵਿੱਚ ਮਸ਼ਾਲਾਂ ਜਗੀਆਂ, ਉਹਨੂੰ ਹਾਰ ਤਾਂ ਨਹੀਂ ਮੰਨਾਂਗੇ, ਉਹ ਤਾਂ ਇੱਕ ਜੋਤ ਸੀਗੀ ਜਿਹੜੀ ਜਗਾ ਗਿਆ।
ਹੂੰ
ਇਸ ਲਈ ਇਲੈਕਸ਼ਨ ਦੇ ਵਿੱਚ ਹਾਰਨਾ ਜਿੱਤਣਾ ਬਹੁਤ ਛੋਟੀਆਂ ਗੱਲਾਂ ਨੇ। ਇੱਕ ਵਿਚਾਰਧਾਰਾ ਆ, ਰਾਹੁਲ ਗਾਂਧੀ ਦੀ ਵਿਚਾਰਧਾਰਾ ਯਾਰ ਨਫ਼ਰਤ ਖਤਮ ਕਰੋ, ਸੈਕੂਲਰਿਜ਼ਮ ਦੀ ਗੱਲ ਕਰੋ।
ਹੂੰ
ਅਸੀਂ ਕਿਉਂ ਕਾਂਗਰਸ ਚ ਆਏ ਆ? ਸੈਕੂਲਰਿਜ਼ਮ ਕਰਕੇ ਹੀ ਆਏ ਆ ਨਾ।
ਬੀਜੇਪੀ ਵਾਲੇ ਕੇਵਲ ਢਿੱਲੋਂ ਨੇ ਤਾਂ ਚੰਨੀ ਨੂੰ ਆਫਰ ਦਿੱਤਾ, ਕਹਿੰਦੇ ਆਜੋ ਇੱਧਰ, ਕਹਿੰਦੇ ਆਜੋ ਮਿਲ ਕੇ ਕੰਮ ਕਰਦੇ ਆ, ਤੁਹਾਡੀ ਇੱਧਰ ਗੱਲਬਾਤ ਨਹੀਂ, ਤੁਸੀਂ ਆਪਣੇ ਭਾਈਚਾਰੇ ਦਾ ਮੁੱਦਾ ਚੱਕ ਰਹੇ ਹੋ।
ਸਰ ਦੇਖੋ, ਉਹ ਕੇਵਲ ਢਿੱਲੋਂ ਜੀ ਜ਼ਿਆਦਾ ਬਿਹਤਰ ਜਾਣ ਸਕਦੇ ਆ, ਚਰਨਜੀਤ ਸਿੰਘ ਚੰਨੀ ਜੀ ਜ਼ਿਆਦਾ ਬਿਹਤਰ ਜਾਣ ਸਕਦੇ ਨੇ, ਪਰ ਮੈਂ ਤਾਂ ਇਹ ਬਿਹਤਰ ਜਾਣਦਾ ਕਿ ਭਾਈ ਹੁਣ ਇੱਕ ਕਿਰਦਾਰ ਵਾਲੇ ਬੰਦੇ, ਮਿਹਨਤ ਵਾਲੇ ਬੰਦੇ, ਪੰਜਾਬ ਦੇ ਪ੍ਰਤੀ ਸੋਚਣ ਵਾਲੇ ਬੰਦੇ, ਪੰਜਾਬੀਅਤ ਬਾਰੇ ਸੋਚਣ ਵਾਲੇ ਬੰਦੇ, ਜੋ ਪੰਜਾਬ ਦੇ ਅੱਜ ਹਾਲਾਤ ਨੇ ਉਹਨਾਂ ਵਾਸਤੇ ਸੋਚਣ ਵਾਲੇ ਬੰਦੇ ਜਿਹੜੀ ਮਰਜ਼ੀ ਪਾਰਟੀ ਕੋਲ ਹੋਣਗੇ, ਉਹਨਾਂ ਨੂੰ ਲੋਕੋ ਵੋਟ ਪਾ ਦਿਓ।
ਹੂੰ ਹੂੰ ਅੱਛਾ, ਹਾਂ, ਅੱਛਾ, ਸੱਤਾ ਪ੍ਰਾਪਤੀ ਕਾਂਗਰਸ ਦੀ ਕਿਵੇਂ ਹੋਊਗੀ?
ਪਾਰਟੀਆਂ ਨਾ ਚੁਣੋ, ਬੰਦੇ ਚੁਣੋ।
ਇੱਥੇ ਤਾਂ ਕੋਈ ਆਪਣੀ ਕੁਰਸੀ ਬਚਾਉਣ ਦੀ ਲੜਾਈ ਲੜ ਰਿਹਾ, ਕੋਈ ਆਪਣੀ ਕੁਰਸੀ ਪਾਉਣ ਦੀ ਲੜਾਈ ਲੜ ਰਿਹਾ। ਹਾਲਾਂਕਿ ਕੁਰਸੀ ਵਾਲੀ ਦਿੱਲੀ ਬਹੁਤ ਦੂਰ ਹੈ ਹਜੇ ਮੇਰੇ ਹਿਸਾਬ ਨਾਲ ਦੇਖਿਆ ਜਾਵੇ।
ਨਹੀਂ, ਇਹ ਦਿੱਲੀ ਦੂਰ ਨਹੀਂ, ਬੁਲਾ ਲਿਆ ਉਹਨਾਂ ਨੇ, ਨੇੜੇ ਕਰਤੀ ਉਹਨਾਂ ਨੇ, ਬੁਲਾ ਲਿਆ ਅਗਲਿਆਂ ਨੇ, ਬੁਲਾ ਲਿਆ ਅਗਲਿਆਂ ਨੂੰ।
ਹਾਂ ਹਾਂ
ਭਾਜੀ ਪੰਜਾਬ ਉਹੋ ਜਿਹੀ ਸਟੇਟ ਆ, ਇੱਕ ਇਹੋ ਜਿਹੀ ਸਟੇਟ ਹੈ ਜਿਹੜੀ ਸੈਂਟਰ ਦੇ ਨਾਲ ਮੱਥਾ ਲਾ ਸਕਦੀ ਹੈ।
ਹੂੰ ਹੂੰ
ਹਰਿਆਣਾ ਉਹ ਲੈ ਗਏ ਆ, ਠੀਕ ਹੈ ਜੀ, ਰਾਜਸਥਾਨ ਉਹ ਲੈ ਗਏ ਆ।
ਹੂੰ
ਕਿਸਾਨੀ ਅੰਦੋਲਨ ਕਿੱਦਾਂ ਜਿੱਤਿਆ ਗਿਆ? ਹਰਿਆਣੇ ਕਰਕੇ। ਉਹਨਾਂ ਨੇ ਹਰਿਆਣੇ ਦਾ ਉਹ ਕੱਢ ਲਿਆ।
ਟੈਂਪਰ ਚੇਂਜ ਕਰ।
ਜੇ ਪੰਜਾਬ ਦੇ ਵਿੱਚ ਨਾ ਸੱਤਾ ਪਰਿਵਰਤਨ ਹੋਇਆ ਤਾਂ ਮੈਨੂੰ ਲੱਗਦਾ ਕਿ ਬੀਜੇਪੀ ਆਪਣਾ ਜੋ ਉਹਨਾਂ ਦੀ ਆਰਐਸਐਸ ਦੀ ਨੀਤੀਆਂ ਨੇ ਉਹ ਲਾਗੂ ਕਰਨ ਦੇ ਵਿੱਚ ਕਾਮਯਾਬ ਹੋਊਗੀ, ਜੇ ਅਸੀਂ ਇਦਾਂ ਹੀ ਲੜਦੇ ਰਹੇ।
ਹੂੰ ਹੂੰ
ਸਾਨੂੰ ਆਪਣੀ ਲੜਾਈ ਰੋਕਣੀ ਪੈਣੀ ਹੈ। ਇਹਨਾਂ ਦੇ ਮੈਂ ਤਾਂ ਪੈਰੀ ਹੱਥ ਵੀ ਲਾ ਦੂੰਗਾ ਜਿੰਨੇ ਵੱਡੇ ਲੀਡਰ ਨੇ ਕਿ ਬਾਈ ਬੱਸ ਕਰੋ ਹੁਣ, ਸਾਡੇ ਵੱਲ ਹੀ ਦੇਖ ਲਓ, ਸਾਡੇ ਵੱਲ ਦੇਖ ਕੇ ਸ਼ਰਮ ਕਰ ਲਓ।
ਹੂੰ ਹੂੰ
ਅਸੀਂ ਹੋਰ ਡਾਂਗਾਂ ਨਹੀਂ ਖਾ ਸਕਦੇ। ਅਸੀਂ Congress ਦੀ ਸਰਕਾਰ, ਚੰਗੇ ਚਿਹਰਿਆਂ ਦੀ ਸਰਕਾਰ, ਚੰਗਾ ਨੇਤਰਤਵ ਜਿਹੜਾ ਕਿ ਦਿੱਲੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਦਿੱਲੀ ਮੂਹਰੇ ਝੁਕੇ ਨਾ। ਇਹੇ ਜਿਹੇ ਬੰਦੇ ਚਾਹੀਦੇ ਨੇ ਜਿਹੜੇ ਦਿੱਲੀ ਉੱਥੇ ਕੰਬ ਜਿਆ ਕਰੇ ਜਦ ਇੱਥੋਂ ਪੰਜਾਬ ਫੈਸਲਾ ਸੁਣਾਇਆ ਕਰੇ। ਇਹੇ ਜਿਹੇ ਨੇਤੇ ਨਹੀਂ ਚਾਹੀਦੇ ਜਿਹੜੇ ਆਪਣੀ ਪੱਗਾਂ ਉੱਤੇ ਜਾ ਕੇ ਥੱਲੇ ਝੁਕਾਉਂਦੇ ਨੇ।
ਕਿਹੜੇ ਤੁਹਾਡੀ ਪਸੰਦ ਹੈ ਕੋਈ?
ਸਾਰੇ ਪਸੰਦ ਨੇ ਤੇ ਅਸੀਂ ਕਹਿੰਦੇ ਰਹਿੰਦੇ ਕਿ ਸਿਰਾਂ ਤੇ ਪੱਗਾਂ ਬੰਨੋ।
ਹੂੰ ਇਹ Congress ਚ ਕਿਹਨੂੰ ਪਸੰਦ ਕਰਦੇ ਹੋ?
Congress ਸਾਰੇ ਨੇ ਸਰ, ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿੰਨੇ ਬੰਦੇ ਨੇ ਜਿਹੜੇ ਕਿਰਦਾਰਾਂ ਵਾਲੇ ਬੰਦੇ ਨੇ, ਜਿਹੜੇ ਕਿ ਆਪਣੇ ਆਪ ਨੂੰ ਕਨੈਕਟ ਕਰਦੇ ਨੇ, ਉਹ ਬੰਦਿਆਂ ਨੂੰ ਸਾਈਡ ਕਰਨਾ ਚਾਹੀਦਾ ਜਿਹੜੇ ਪਹਿਲਾਂ ਹੀ ਆਪਣੇ ਆਪ ਨੂੰ ਮੰਤਰੀ ਜਾਂ ਮੁੱਖ ਮੰਤਰੀ ਦੀ ਫੀਲਿੰਗ ਲੈ ਚੁੱਕੇ ਨੇ।
ਹੂੰ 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 ਪਰ ਜਿਹੜੀ ਲੱਤ ਲੱਤਰ ਲੱਤਾਂ ਖਿੱਚਣ ਦੀ ਪਾਲਿਸੀ ਹੈ, ਹੂੰ
ਯਾਰ ਇਹ ਸਭ ਚੀਜ਼ ਕਿਤੇ ਹੁੰਦੀ ਭਾਜੀ, ਸਭ ਕਿਤੇ ਹੁੰਦੀ ਹੈ। ਉਹ ਜਿਨ੍ਹਾਂ ਦਾ ਇਹ ਫੈਸਲਾ ਆ ਨਾ, ਉਹਨਾਂ ਨੂੰ ਦੇਖਣਾ ਪੈਣਾ ਮੈਗਨੀਫਾਈਂਗ ਗਲਾਸ ਦੇ ਨਾਲ ਕਿ ਪੰਜਾਬ ਕਿਹਨੂੰ ਚਾਹੁੰਦਾ,
ਹੂੰ
ਉਹ ਦੇਖਣਾ ਪੈਣਾ। ਜੇ ਉਹ ਨਹੀਂ ਦੇਖ ਸਕੇ ਫਿਰ ਇਹਦਾ ਫਾਇਦਾ ਦੂਜੇ ਚੱਕ ਜਾਣਗੇ।
ਹੂੰ
ਇਹ
ਪਰ ਅੰਦਰਲੀਆਂ ਗੱਲਾਂ ਬਾਹਰ ਕਿਵੇਂ ਆ ਗਈਆਂ ਨਾ? ਸਵਾਲ ਤਾਂ ਇਹ ਬਹੁਤ ਵੱਡਾ, ਤੁਹਾਡੇ ਆਪਣੇ ਤੇ ਹੀ ਬਹੁਤ ਵੱਡਾ ਸਵਾਲ ਹੈ ਨਾ।
ਸਰ ਮੈਂ ਉਹੀ ਤਾਂ ਕਹਿ ਰਿਹਾ, ਐਸਸੀ ਉਹਦੀ ਮੀਟਿੰਗ, ਉੱਥੇ ਹੋਰ ਲੀਡਰ ਇੰਨੇ ਸੀਗੇ, ਠੀਕ ਆ ਜੀ, ਉਸ ਮੀਟਿੰਗ ਦੇ ਵਿੱਚ ਉਹ ਵਿੱਚ ਸਾਨੂੰ ਵੀ ਲਪੇਟ ਲਿਆ ਉਹਨਾਂ ਨੇ।
ਹੂੰ ਹੂੰ
NSUI ਦਾ ਤਾਂ ਨਾਮ ਹੀ ਨਹੀਂ ਲਿਆ ਸੀਗਾ।
ਹੂੰ
ਉਹ ਪੱਤਰਕਾਰ ਨੇ ਅਖਬਾਰ 'ਚ ਛਪਿਆ ਕਿ NSUI ਵੀ ਵਿੱਚ ਹੀ ਸੀਗੀ।
ਹਾਂ,
ਜੇ ਸਾਡੇ ਐਸਸੀ ਭਾਈਚਾਰੇ ਨੂੰ ਇਹ ਲੱਗਦਾ ਆ ਕਿ ਸਾਡੀ ਨੁਮਾਇੰਦਗੀ ਕਿਤੇ ਹੁੰਦੀ ਹੈ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਮੈਂ ਐਸਸੀ ਓਬੀਸੀ ਭਾਈਚਾਰਾ ਕੋਈ NSUI ਦੇ ਵਿੱਚ ਆ ਕੇ ਬਹਿ ਜਾਵੇ, ਸਾਡਾ ਪ੍ਰਧਾਨ ਬਣ ਜਾਵੇ, ਪਰ ਸਾਨੂੰ ਸਰਕਾਰ ਲਿਆਉਣੀ ਬਹੁਤ ਜ਼ਰੂਰੀ ਹੈ।
ਹੂੰ ਬਹੁਤ ਵੱਡੀ ਗੱਲ ਕਹਿ ਰਹੇ ਹੋ।
ਸਰ ਇਹ ਕਿਉਂ ਅਸੀਂ ਆਪਣੇ ਭਰਾਵਾਂ ਨੂੰ ਕਿਉਂ ਨਾਰਾਜ਼ ਕਰੀਏ?
ਹੂੰ
ਸਾਡੇ ਸਿਰ ਦਾ ਤਾਜ ਨੇ, ਗੱਲਾਂ ਦੇ ਨਾਲ ਨਹੀਂ ਨੇ।
ਹਾਂ,
ਮੈਂ ਥੱਲੇ ਉਤਰਨ ਨੂੰ ਤਿਆਰ ਹਾਂ।
ਕਰਨਾ ਪਊ ਕੁਛ।
ਪ੍ਰਧਾਨ ਬਣਾਓ ਕੋਈ ਸਟੂਡੈਂਟ ਯੂਨੀਅਨ ਦਾ, ਸਗੋਂ ਮੈਂ ਕੰਮ ਕਰ, ਸਾਰੇ ਹੀ ਕਹਿੰਦੇ ਆ ਮਿਹਨਤ ਕਰਦਾ, ਪਰ ਮੈਂ ਜੇ ਉਹਦੇ ਨਾਲ ਸਰਕਾਰ ਬਣ ਰਹੀ ਆ, ਜੇ ਉਹਦੇ ਨਾਲ ਇੱਕ ਵਰਗ ਖੁਸ਼ ਹੋ ਰਿਹਾ, ਤਾਂ ਉਸ ਵਰਗ ਨੂੰ ਕਿਉਂ ਆਪਾਂ ਨਾਰਾਜ਼ ਕਰੀਏ?
ਹੂੰ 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 ਠੀਕ ਹੈ, ਬਹੁਤ ਮਿਹਰਬਾਨੀ। ਤਾਂ Isharpreet ਬੇਬਾਕ ਬੋਲਦੇ ਨੇ ਹਮੇਸ਼ਾ, ਜਿਹੜੀ ਇਹਨਾਂ ਦੀ ਸ਼ੈਲੀ ਹੈ ਬੋਲਣ ਦੀ, ਇਹ ਖੁੱਲ੍ਹ ਕੇ ਗੱਲ ਕਰਦੇ ਨੇ, ਪਰ ਬਹੁਤ ਸਾਰੇ ਸਵਾਲਾਂ ਤੇ ਜਵਾਬ ਦਿੱਤੇ ਗਏ ਨੇ। ਕਹਿੰਦੇ ਆਖਰ ਦੱਸੋ ਐਸਸੀ ਕਮਿਊਨਿਟੀ ਦੀ ਮੀਟਿੰਗ ਦੇ ਵਿੱਚ ਚਰਨਜੀਤ ਚੰਨੀ ਨੇ ਗਲਤ ਕਿਹਾ ਕੀ ਹੈ? ਸਭ ਤੋਂ ਵੱਡਾ ਸਵਾਲ ਹੈ ਕਿ ਘਰ ਦੀ ਗੱਲ ਬਾਹਰ ਕਿਵੇਂ ਆਈ? ਕੀ ਪ੍ਰਧਾਨ ਰਾਜਾ ਵੜਿੰਗ ਇਸ ਤੇ ਐਕਸ਼ਨ ਲੈਣਗੇ? ਅਗਰ ਐਸਸੀਆਂ ਦੀ ਮੀਟਿੰਗ ਦੇ ਵਿੱਚ ਐਸਸੀ ਭਾਈਚਾਰੇ ਦੇ ਹੱਕਾਂ ਦੀ ਗੱਲ ਨਹੀਂ ਹੋਊਗੀ ਤਾਂ ਹੋਊਗਾ ਕੀ? ਖੁਦ ਅਸਤੀਫਾ ਦੇਣ ਲਈ ਤਿਆਰ ਹੈ, ਕਹਿੰਦੇ ਭਾਈਚਾਰਾ ਸਾਡੇ ਸਿਰ ਦਾ ਤਾਜ ਹੈ।